ਮੇਰਾ ਨਾਮ ਸਲੋਨੀ ਆ, ਭਾਈ ਜੈਤਾ ਸਿੰਘ ਕਲੋਨੀ, ਕਾਲੇ ਘਨੂਪੁਰ। ਤੇ ਸਾਡੇ ਇੱਦਾਂ ਰਿਸ਼ਤੇਦਾਰ ਹੀ ਆ, ਲਾਗੇ ਰਹਿੰਦੇ ਘਰ ਦੇ। ਤੇ ਉਹਨਾਂ ਨੂੰ ਅਸੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ। ਗੁਰਦੁਆਰੇ ਦੋ ਤਿੰਨ ਵਾਰੀ ਅਨਾਊਂਸਮੈਂਟ ਵੀ ਕਰਾਈ ਆ। ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੂੜਾ ਇੱਥੇ ਸੁੱਟਣਾ। ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰ ਨਾਲ ਦਾਦੀ ਹੁਣੀ ਸਮਝਾ ਕੇ ਆਏ ਆ। ਉਹ ਕਹਿੰਦੇ ਸੀ ਕਿ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੇਖਣਾ। ਹੁਣ ਰਾਤੀ ਅਸੀਂ ਸਾਰੇ ਆਪਣਾ ਰੋਟੀ ਪਾਣੀ ਖਾ ਕੇ ਅਰਮਾਨ ਨਾਲ ਲੰਮੇ ਪਏ। ਦੋ ਮੁੰਡੇ ਆਏ, ਤਿੰਨ, ਉਹਨਾਂ ਨੇ ਸਾਡਾ ਆ ਕੇ ਗੇਟ ਖੜਕਾਇਆ ਤੇ ਪਾਪਾ ਹੁਣੀ ਉੱਤੋਂ ਕਹਿੰਦੇ ਕਿ ਕੀ ਕੰਮ ਆ? ਤੇ ਆਂਦੇ ਕਿ ਅੰਕਲ ਜੀ, ਥੱਲੇ ਆ ਕੇ ਗੱਲ ਸੁਣੋ। ਪਾਪਾ ਤੇ ਭਰਾ ਉਹਨਾਂ ਦੀ ਗੱਲ ਸੁਣਨ ਆਏ ਆ, ਉਧਰੋਂ 25-30 ਮੁੰਡੇ ਆ ਕੇ ਤੇ ਪੈ ਗਏ ਪਾਪਾ ਹੁਣਾਂ ਦੇ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ। ਤੇ ਅਸੀਂ, ਮੈਂ, ਮੇਰੀ ਚਾਚੀ, ਮੰਮੀ, ਅਸੀਂ ਛਡਾਉਣ ਲਈ ਉਹਨਾਂ ਨੂੰ ਬਾਹਰ ਆਏ, ਉਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ ਆ। ਪਾਪਾ ਹੁਣਾਂ ਦੇ ਦਾਤਰ ਮਾਰਿਆ ਦੋ ਤਿੰਨ ਜਗ੍ਹਾ, ਪਾਪਾ ਦੇ, ਮੇਰੇ ਭਰਾ ਦੇ, ਤੇ ਅਸੀਂ ਉਹਨਾਂ ਨੂੰ ਫੜ ਫੜ ਛਡਾਉਂਦੀਆਂ ਤੇ ਉਹਨਾਂ ਨੇ ਸਾਡੇ ਵੀ ਮਾਰਿਆ। ਤੇ ਆਹ ਵੇਖੋ ਕੜਾ, ਐਡੇ ਐਡੇ ਮੋਟੇ ਕੜੇ ਪਾ ਪਾ ਕੇ ਤੇ ਉਹਨਾਂ ਦੇ ਇਹਨਾਂ ਦੇ ਸਿਰ 'ਚ ਵੀ ਮਾਰੇ ਆ। ਵੇਖੋ ਇੱਟਾਂ, ਵੇਖੋ ਕਿੰਨਾ ਨੁਕਸਾਨ ਕੀਤਾ। ਇੱਟਾਂ ਚਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵੜ ਕੇ ਤੋੜ ਤੋੜ ਫੋੜ ਕਰਕੇ ਗਏ। ਗਲੀ 'ਚ ਖਲੋ ਖਲੋ ਉੱਤੇ ਸਾਡੇ ਕੋਠੇ ਤੇ ਮਾਰਦੇ ਇੱਟਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਚਾਰ ਪੰਜ ਜਣੇ ਹੋਏ ਆ। ਸਾਰੀ ਤੋੜ ਫੋੜ ਕਰਕੇ ਗਏ ਆ। ਸਾਡਾ ਸਾਰਾ ਬਾਥਰੂਮ ਆ, ਟਾਈਲਾਂ ਬਾਹਰ, ਵਾਸ਼ ਬੇਸਿਨ ਸਾਰਾ ਮਾਰ ਮਾਰ ਕੇ ਸ਼ੀਸ਼ੇ ਸ਼ੂਸ਼ੇ ਸਭ ਤੋੜ ਗਏ ਆ। ਹਾਂਜੀ, ਘਰ ਦੇ ਅੰਦਰ ਤੱਕ, ਸਾਡਾ ਗੇਟ ਖੁੱਲਾ ਸੀ, ਘਰ ਦੇ ਪੂਰੇ ਅੰਦਰ ਤੱਕ ਵੜ ਕੇ ਤੇ ਅੰਦਰੋਂ ਸਾਰਿਆਂ ਨੂੰ ਕੱਢ ਕੱਢ ਕੇ ਲਿਆਂਦਾ ਇਹਨਾਂ ਨੇ। ਦਰਵਾਜ਼ੇ ਨੂੰ ਮਾਰਿਆ, ਸਾਰਾ ਸਾਡਾ ਦਰਵਾਜ਼ਾ ਤੋੜ ਫੋੜ ਕਰਕੇ ਗਏ ਆ।
ਇਹ ਰਾਤੀ ਤਕਰੀਬਨ 9:30 ਵਜੇ ਇੱਕ ਲੜਾਈ ਰਿਪੋਰਟ ਹੋਈ ਹੈ ਤੇ ਵਿਆਹ ਸ਼ਾਦੀ ਹੋ ਰਿਹਾ ਤੇ ਕੂੜਾ ਸੁੱਟਣ ਤੋਂ ਕੋਈ ਲੜਾਈ ਹੋਈ ਹੈ। ਇਹ 'ਚ ਕਾਫੀ ਦੱਸ ਰਹੇ ਵੀ ਇੱਕ ਦੂਜੇ ਵੱਲ ਡੈਪਥ ਵਿੱਚ ਲੜਾਈ ਹੋਈ ਕਾਫੀ ਜਗ੍ਹਾ, ਤੇ ਉਸ ਸੰਬੰਧੀ ਆਪਾਂ ਜਾਂਚ ਕਰ ਰਹੇ ਹਾਂ।
ਇਹ 'ਚ ਕਿਤੇ ਚਾਰ ਕੁ ਤਿੰਨ ਚਾਰ ਜਣਿਆਂ ਦੇ ਸੱਟਾਂ ਵੀ ਲੱਗੀਆਂ ਨੇ?
ਹਾਂ, ਉਹਨਾਂ ਦੇ ਡਾਕਟਰ ਕਟਾਏ ਗਏ ਜੀ, ਜੋ ਰਿਜ਼ਲਟ ਹੋਊਗਾ ਐਜ਼ ਪਰ ਲਾ ਕਾਰਵਾਈ ਕੀਤੀ ਜਾਊ।
ਤੇ ਬੰਦੇ ਸਰ ਕੋਈ ਫੜੇ ਕੇ ਭੱਜੇ ਸਰ?
ਨਹੀਂ, ਅਜੇ ਕੋਈ ਨਹੀਂ ਹੈ। ਦੋਵਾਂ ਪਾਰਟੀਆਂ ਵੱਲੋਂ ਲੜਾਈ ਹੋਈ ਹੈ, ਅਜੇ ਇੱਕ ਪੱਖ ਦਾ ਹੀ ਆਇਆ ਜੀ, ਦੂਸਰਾ ਪੱਖ ਵੀ ਹੈਗਾ। ਨਹੀਂ, ਇੰਨੀ ਮੈਨੂੰ ਨੌਲੇਜ ਨਹੀਂ ਹੈਗੀ ਇਸ ਬਾਰੇ ਵੀ ਜਿੰਨਾ ਕੁ ਸਾਨੂੰ ਰਿਪੋਰਟ ਆਈ ਉਨੀ ਗੱਲ ਮੈਨੂੰ ਪਤਾ ਬਸ।